ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਾਫੀ ਸਾਰੀ ਡਿਮਾਂਡ ਆ ਰਹੀ ਸੀ ਭੈਣਾਂ ਦੀ ਵੀ ਸਾਨੂੰ ਪ੍ਰਿੰਟ ਸੂਟ ਚਾਹੀਦੇ ਨੇ ਪਸ਼ਮੀਨੇ ਦੇ ਵਿੱਚ, ਤੇ ਅੱਜ ਆਪਾਂ ਲੈ ਕੇ ਆਏ ਆਂਗੇ ਪ੍ਰਿੰਟ ਸੂਟ ਜਿਨ੍ਹਾਂ ਦਾ ਪ੍ਰਾਈਸ ਰਹੂਗਾ ਤੇਰਾਂ ਸੌ ਨੱਬੇ, ਨੱਬੇ ਰੁਪਏ ਸ਼ਿਪਿੰਗ ਦੇ ਨੇ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ ਹੈ ਨਾ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਵੀ ਸ਼ਿਪਿੰਗ ਦੇ ਨੱਬੇ ਰੁਪਏ ਨੇਗੇ। ਤੁਸੀਂ ਕਿਤੇ ਵੀ ਸ਼ਿਪਿੰਗ ਕਰਾਉਣੇ ਹੋਗੇ ਤੇ ਨੱਬੇ ਰੁਪਏ ਚਾਰਜੇਸ ਲੱਗਣਗੇ ਇੰਡੀਆ ਦੇ ਵਿੱਚ, ਬਾਹਰ ਨਹੀਂ। ਬਾਹਰ ਤੱਕ ਭੈਣਾਂ ਦੇ ਕਾਫੀ ਆਰਡਰ ਹੁੰਦੇ ਨੇਗੇ, ਉਹ ਇਕੱਠੇ ਪਾਰਸਲ ਕਰਾਉਂਦੇ ਨੇ ਆਪਦੇ। ਤੇ ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ। ਕੋਈ ਵੀ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਬਾਦਲੇ ਦਾ ਕੰਮ, ਜ਼ੀਰੋ ਟਾਂਕੇ ਤੇ ਜਿਸ ਤਰ੍ਹਾਂ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ, ਉਸ ਅਕੋਰਡਿੰਗ ਤੁਸੀਂ ਸਾਨੂੰ ਡਿਜ਼ਾਈਨ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਡਿਜ਼ਾਈਨ ਤੁਸੀਂ ਵੇਖ ਕੇ ਆਰਡਰ ਦੇ ਸਕਦੇ ਹੋ ਜੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਇਹ ਜਿਹੜੇ ਸੂਟ, ਇਹ ਵਾਲੇ ਪ੍ਰਿੰਟ ਨੇ ਨਾ, ਕਾਫੀ ਜ਼ਿਆਦਾ ਸੇਲ ਹੋਏ ਨੇ, ਸਟਿਚ ਸਟਿਚ ਵੀ ਕੀਤੇ ਪਏ ਨੇ ਭੈਣਾਂ ਦੇ, ਬਹੁਤ ਸੋਹਣੇ ਹਨਾ। ਸੇਮ ਇਹੀ ਪ੍ਰਿੰਟ ਦਾ ਸੂਟ ਸਟਿਚ ਕਰਵਾਇਆਗਾ, ਬਾਹਰ ਤੋਂ ਭੈਣਾਂ ਦੇ ਆਰਡਰ ਨੇਗੇ।
ਦੂਜੀ ਵਾਰ।
ਲਓ ਜੀ, ਹੁਣ ਤੁਸੀਂ ਹਨਾ ਪ੍ਰਿੰਟ ਹੈਗਾ ਦੇਖ ਸਕਦੇ ਹੋਗੇ, ਇਹ ਰਿਪੀਟ ਪ੍ਰਿੰਟ ਆਉਂਦੇ ਰਹਿੰਦੇ ਨੇਗੇ। ਜਿੱਦਾਂ ਕਿ ਹਨਾ ਜਿਹੜਾ ਡਿਜ਼ਾਈਨ ਜ਼ਿਆਦਾ ਪਾਸ ਜੇ ਹੁੰਦੇ ਨੇ, ਉਹ ਰਿਪੀਟ ਆਉਂਦੇ ਰਹਿੰਦੇ ਨੇਗੇ। ਫੈਬਰਿਕ ਬਹੁਤ ਵਧੀਆ ਹੈਗਾ, ਰਾਮਟੈਕਸ ਦਾ ਫੈਬਰਿਕ ਹੈ, ਤੇਰਾਂ ਸੌ ਨੱਬੇ ਰੁਪਏ ਚਾਰਜ ਹੈਗਾ ਇਹਦਾ। ਤੇ ਜਿੱਦਾਂ ਕਿ ਮੈਂ ਵੀ ਵੀਅਰ ਕੀਤਾ ਹੋਇਆ ਸੂਟ, ਦੇਖੋ ਹਨਾ, ਇਹ ਵਾਲਾ ਮੈਂ ਪਤਾ ਨਹੀਂ ਕਿੰਨੀਆਂ ਕੁ ਧੋਆਂ ਪੈ ਗਈਆਂ, ਕੋਈ ਬੁਰ ਨਹੀਂ ਆਇਆ, ਕੁਛ ਨਹੀਂ ਆਇਆ। ਵਿਦਆਊਟ ਲਾਈਨਿੰਗ ਆਪਾਂ ਸਟਿਚ ਕਰਵਾਇਆ ਸੀਗਾ ਇਹ। ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਇਸ ਤਰ੍ਹਾਂ ਮੈਚਿੰਗ ਇਹਦੇ ਨਾਲ ਹੈਗੀ ਹੈ ਜੀ ਬਾਟਮ ਹੈ। ਠੀਕ ਹੈ ਜੀ, ਸੂਟ ਪਸੰਦ ਆਉਂਦਾ ਹੈਗਾ ਆਰਡਰ ਕਰ ਸਕਦੇ ਹੋਗੇ। WhatsApp ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਣਾ, ਜਿਹੜੀਆਂ ਭੈਣਾਂ ਨਵੀਆਂ ਨੇਗੀਆਂ, ਇਸ ਤਰ੍ਹਾਂ ਤੁਸੀਂ ਆਰਡਰ ਕਰਨਾ ਹੈਗਾ। ਲਓ ਜੀ, ਪਹਿਲਾ ਕਲਰ ਪ੍ਰਿੰਟ ਚੈੱਕ ਕਰੋ। ਇਹਦੇ ਵਿੱਚ ਹੈਗੇ ਨੇ ਜੀ ਪ੍ਰਿੰਟ, ਸੌਰੀ ਕਲਰ ਹੈਗੇ ਨੇ ਸੇਮ ਪ੍ਰਿੰਟ ਦੇ ਵਿੱਚ। ਕੋਈ ਵੀ ਤੁਹਾਨੂੰ ਨਾ ਪਸੰਦ ਆਉਂਦਾ ਹੈਗਾ ਡਿਜ਼ਾਈਨ, ਸੌਰੀ ਪ੍ਰਿੰਟ, ਤਾਂ ਤੁਸੀਂ ਕਲਰ ਚੇਂਜ ਕਰਕੇ, ਕਲਰ ਦਾ ਇਸ਼ੂ ਰਹਿ ਜਾਂਦਾ ਕਈਆਂ ਭੈਣਾਂ ਨੂੰ। ਲਓ ਜੀ, ਮਤਲਬ ਕਈ ਵਾਰ ਹਨਾ ਆਪੋ ਆਪਣੀ ਚੋਇਸ ਹੁੰਦੀ ਹੈ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ, ਜਿਵੇਂ ਕਿ ਕਈ ਭੈਣਾਂ ਨੂੰ ਇਹ ਰੰਗ ਪਸੰਦ ਆਊ, ਕਈਆਂ ਨੂੰ ਉਹ ਆਊਗਾ। ਹਰ ਇੱਕ ਤਰ੍ਹਾਂ ਦੀ ਭੈਣ ਆਪਣੇ ਨਾਲ ਐਡ ਹੈ, ਐਡ ਨੇਗੀਆਂ। ਕੋਈ ਡਾਰਕ ਵੀ ਪਾਉਂਦੇ ਨੇ, ਕੋਈ ਲਾਈਟ ਵੀ ਪਾਉਂਦੇ ਨੇ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਰਹੂਗੀ। ਬਹੁਤ ਸੋਹਣਾ ਸਟੱਫ ਹੈਗਾ ਜੀ, ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਟਿਚ ਕਰਾਇਓ, ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਲਾਈਨਿੰਗ ਲਗਵਾ ਸਕਦੇ ਹੋ। ਬਾਕੀ ਜੇ ਤੁਸੀਂ ਹੋਰ ਵੀ ਇਹਨੂੰ ਸ਼ਾਨਦਾਰ ਸੂਟ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ ਉੱਪਰ ਵਰਕ ਕਰਾ ਸਕਦੇ ਹੋਗੇ, ਪੌਂਚਿਆਂ ਦੇ ਉੱਪਰ ਤੇ ਬਾਹਾਂ ਦੇ ਉੱਪਰ। ਬਾਕੀ ਜੇ ਤੁਸੀਂ ਘੇਰੇ ਵਗੈਰੇ ਦਾ ਵੀ ਕੰਮ ਕਰਵਾਉਣਾ ਚਾਹੁੰਦੇ ਹੋਗੇ, ਪੈਚ ਲਗਾ ਕੇ ਆਪਾਂ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਖੁਦ ਤੋਂ ਰੈਡੀ ਕਰਕੇ ਦੇ ਦਾਂਗੇ। ਲਓ ਜੀ, ਨੈਕਸਟ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਹੈਗੀ ਹੈ ਬਾਟਮ ਹੈ।
ਠੀਕ ਹੈ ਜੀ। ਇਹਦੇ ਵਿੱਚ ਚਾਰ ਕਲਰ ਨੇਗੇ, ਚਾਰੋਂ ਦੇ ਵਿੱਚ ਕੋਈ ਵੀ ਤੁਹਾਨੂੰ ਸਿਲੈਕਟ ਲੱਗਦਾ ਹੈਗਾ ਤਾਂ ਤੁਸੀਂ ਉਹ ਵਾਲਾ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ, ਮਤਲਬ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਜੇ ਤੁਸੀਂ ਸਿਲਾਈ ਵੀ ਕਰਾ ਸਕਦੇ ਹੋਗੇ ਆਪਣੇ ਬੁਟੀਕ ਤੋਂ, ਅਨਸਟਿਚ ਮੰਗਾਉਣਾ ਚਾਹੁੰਦੇ ਹੋ ਅਨਸਟਿਚ ਮੰਗਾ ਸਕਦੇ ਹੋਗੇ। ਲਓ ਜੀ, ਇਹ ਵਾਲਾ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਬਾਟਮ ਰਹੂਗੀ ਇਹਦੇ ਨਾਲ। ਲਓ ਜੀ, ਇੱਕ ਤੁਹਾਨੂੰ ਹੋਰ ਡਿਜ਼ਾਈਨ ਦਿਖਾਉਣੇ ਆਂਗੇ ਪਸ਼ਮੀਨੇ ਦੇ ਵਿੱਚ। ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਇਹ ਵੀ ਡਿਜ਼ਾਈਨ ਕਾਫੀ ਜ਼ਿਆਦਾ ਸੋਹਣਾ। ਮੈਚਿੰਗ ਮੈਚਿੰਗ ਦਾ ਜਿੱਦਾਂ ਕਿ ਜ਼ਿਆਦਾ ਟ੍ਰੈਂਡ ਹੈਗਾ, ਮੈਚਿੰਗ ਸੂਟਾਂ ਦੀ ਡਿਮਾਂਡ ਮੇਰੇ ਲਵੇ ਮਤਲਬ ਪਚਾਨਵੇਂ ਪਰਸੈਂਟ ਆਉਂਦੀ ਹੈ। ਪੰਜ ਪਰਸੈਂਟ ਭੈਣਾਂ ਆਲ ਓਵਰ ਪਾਉਂਦੀਆਂ ਨੇਗੀਆਂ, ਪਚਾਨਵੇਂ ਪਰਸੈਂਟ ਭੈਣਾਂ ਮੈਚਿੰਗ ਸੂਟ ਪਾਉਂਦੀਆਂ ਨੇਗੀਆਂ, ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇਗੀਆਂ। ਸੇਮ ਪ੍ਰਾਈਸ ਦੇ ਸੂਟ ਰਹਿਣਗੇ ਜੀ ਤੇਰਾਂ ਸੌ ਨੱਬੇ। ਲਓ ਜੀ, ਨੈਕਸਟ ਕਲਰ, ਇਹ ਮਾਊਸ ਕਲਰ ਹੈ ਜੀ। ਲਓ ਜੀ, ਜਿਵੇਂ ਕਿ ਤੁਸੀਂ ਹਨਾ ਰੈੱਡ ਕਲਰ ਦੀ ਇਹਦੇ ਉੱਪਰ ਪਾਈਪਿੰਗ ਵਗੈਰਾ ਲੈਸ ਵਗੈਰਾ ਲਗਾ ਕੇ ਹਨਾ ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਬਣ ਜਾਊਗਾ ਸੂਟ। ਤੇ ਦੁਪੱਟਾ ਤੁਸੀਂ ਟਾਈ ਐਂਡ ਡਾਈ ਆਪਣੇ ਇੰਸਟਾਗ੍ਰਾਮ ਪੇਜ ਤੇ ਤੁਸੀਂ ਚੈੱਕ ਕਰ ਲਿਆ ਕਰੋ, ਦੁਪੱਟੇ ਆਪਾਂ ਉੱਥੇ ਸ਼ੋਅ ਕਰ ਦਿਆਂਗੇ ਸਾਰੇ ਜ਼ਿਆਦਾਤਰ ਵੀ। ਬਹੁਤ ਸੋਹਣੇ ਹਨਾ ਟਾਈ ਐਂਡ ਡਾਈ ਦੇ ਵਿੱਚ ਨਵੇਂ ਡਿਜ਼ਾਈਨ ਆਪਾਂ ਬਣਾਏ ਨੇਗੇ, ਤੁਸੀਂ ਉਸ ਤਰ੍ਹਾਂ ਦੁਪੱਟੇ ਡਾਈ ਕਰਵਾ ਸਕਦੇ ਹੋਗੇ। ਲਓ ਜੀ, ਗ੍ਰੇ ਕਲਰ ਹੈਗਾ, ਇਹਦੇ ਨਾਲ ਹੈਗੀ ਇਸ ਤਰ੍ਹਾਂ ਬਾਟਮ ਹੈ। ਠੀਕ ਹੈ ਜੀ। ਨੈਕਸਟ ਸੂਟ ਨੇ ਜੀ ਰਿਪੀਟ ਹਨਾ, ਪਹਿਲਾਂ ਵੀ ਪਾਏ ਸੀਗੇ ਆਪਾਂ, ਰਿਪੀਟ ਡਿਜ਼ਾਈਨ ਫੇਰ ਆਪਾਂ ਲੈ ਕੇ ਆਵਾਂਗੇ, ਕਿਉਂਕਿ ਹਜੇ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਕਿ ਠੰਡ ਅਸਲ ਦੇ ਵਿੱਚ ਪੈਣੀ ਹੁਣ ਹੀ ਸ਼ੁਰੂ ਹੋਈ ਹੈਗੀ। ਪਸ਼ਮੀਨਾ ਬਹੁਤ ਜ਼ਿਆਦਾ ਮਤਲਬ ਫਰਵਰੀ ਮਾਰਚ ਦੇ ਪੰਦਰਾਂ ਪੰਦਰਾਂ ਦਿਨ ਪਹਿਲਾਂ ਤੱਕ ਪਈ ਜਾਂਦਾ ਜੀ ਪਸ਼ਮੀਨਾ, ਇੰਨਾ ਟਾਈਮ ਠੰਡ ਦਾ ਹੈਗਾ ਹਜੇ। ਤੁਸੀਂ ਇਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਲੈ ਕੇ ਆਏ ਹਾਂ ਜੀ ਆਪਾਂ, ਹੋਰ ਕਲਰ ਵੀ ਨੇਗੇ। ਲਓ ਜੀ, ਲਓ ਜੀ, ਇਸ ਤਰ੍ਹਾਂ ਇਹ ਵਾਲਾ ਇਹਦੇ ਨਾਲ ਹੈਗੀ ਹੈ ਬਾਟਮ ਹੈਗੀ ਇੱਦਾਂ, ਇਹਦੇ ਨਾਲ ਮੈਚਿੰਗ ਬਾਟਮ ਹੈ ਬੇਸ ਨਾਲ ਦੀ। ਕਾਫੀ ਸਾਰੀਆਂ ਭੈਣਾਂ ਦੇ ਆਰਡਰ ਚੱਲ ਰਹੇ ਡੇਲੀ ਰਿਪੀਟ ਹਨਾ, ਰੱਬ ਦੀ ਕਿਰਪਾ ਨਾਲ ਬਹੁਤ ਸਾਰੇ ਆਰਡਰ ਹਨਾ ਭੈਣਾਂ ਤੇ ਕਾਫੀ ਸਾਰੇ ਆਰਡਰ ਦਿੰਦੀਆਂ ਨੇਗੀਆਂ, ਵਧੀਆ ਪਸੰਦ ਕਰਦੇ ਨੇ ਆਪਣਾ ਜੀ ਕੰਮ। ਜਿਹੜਾ ਵੀ ਆਪਾਂ ਵਰਕ ਵਗੈਰਾ ਦਾ ਕਰਕੇ ਭੇਜਦੇ ਹਾਂ, ਸਟਿਚਿੰਗ ਦਾ ਸਾਰਾ ਏ ਟੂ ਜ਼ੈਡ ਕੰਮ ਪਸੰਦ ਆ ਰਿਹਾ ਹੈਗਾ, ਰਿਪੀਟ ਆਰਡਰ ਚੱਲ ਰਹੇ ਨੇ ਭੈਣਾਂ ਦੇ ਸਾਰਿਆਂ ਦੇ।
ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਬਾਟਮ ਦਾ ਸਟੱਫ ਹੈ ਨਾ, ਇਹ ਨਹੀਂ ਹੈਗਾ ਵੀ ਤੁਹਾਨੂੰ ਨਾ ਕਈ ਇਹਦੇ ਵਿੱਚ ਸਸਤਾ ਸੂਟ ਬਣਾ ਦਿੰਦੇ ਨੇ। ਉਹ ਕਿੱਦਾਂ ਬਣਾਉਂਦੇ ਨੇ, ਜਿੱਦਾਂ ਰਾਮਟੈਕਸ ਦੀ ਸ਼ਰਟ ਹੁੰਦੀ ਹੈਗੀ ਤੇ ਸਿੰਪਲ ਹਨਾ ਵਿਦਆਊਟ ਜਾਂ ਸਸਤੀ ਹਨਾ ਪਸ਼ਮੀਨੇ ਦੀ ਬਾਟਮ ਲਾ ਦਿੰਦੇ ਨੇ, ਉਹਦੇ ਵਿੱਚ ਫਰਕ ਪੈ ਜਾਂਦਾ। ਜਿਵੇਂ ਤਾਂ ਬਾਟਮ ਨਾਲ ਹੀ ਹੈ ਦੇਖੋ ਰਾਮਟੈਕਸ ਦੀ। ਇਹ ਗੱਲ ਦਾ ਵੀ ਖਾਸ ਧਿਆਨ ਰੱਖਣਾ ਪੈਂਦਾ ਜਦੋਂ ਆਪਾਂ ਕੰਮ ਕਰਦੇ ਆਂਗੇ ਵੀ ਜੇ ਆਪਣਾ ਬ੍ਰਾਂਡ ਦਾ ਹੋਏਗਾ ਨਾ, ਬ੍ਰਾਂਡ ਦੀ ਹੀ ਬਾਟਮ ਹੋਵੇ। ਜਿੱਦਾਂ ਕਿ ਹਾਂ ਟੀਸਟ ਜਿਵੇਂ ਕਿ ਆਲ ਓਵਰ ਸੂਟ ਮਹਿੰਗੇ ਪੈਂਦੇ ਨੇ, ਉਹ ਭੈਣਾਂ ਆਪਦੀ ਚੋਇਸ ਅਕੋਰਡਿੰਗ ਜਿਵੇਂ ਕੀਵੀ ਦੀ ਹਨਾ ਮੋਡਾਲ ਦੀ ਬਾਟਮ ਆਪਣੀ ਚੋਇਸ ਅਕੋਰਡਿੰਗ ਲਗਾ ਲੈਂਦੇ ਨੇ, ਉਹ ਗੱਲ ਵੱਖਰੀ ਹੈ ਜੀ। ਬਟ ਹਨਾ ਜਦੋਂ ਇਹ ਪਸ਼ਮੀਨੇ ਦੇ ਐਵੇਂ ਮੈਚਿੰਗ ਸੂਟ ਹੋਣ ਤਾਂ ਨਾਲ ਦੀ ਹੀ ਬਾਟਮ ਰੱਖਣੀ ਚਾਹੀਦੀ ਹੈ। ਕਈ ਵਾਰ ਬਾਟਮ ਖਰਾਬ ਹੋ ਜਾਂਦੀ ਹੈਗੀ ਤੇ ਸ਼ਰਟ ਵਧੀਆ ਪਈ ਰਹਿੰਦੀ ਹੈ। ਲਓ ਜੀ, ਇਹ ਸੂਟ ਵੀ ਆਪਾਂ ਕਾਫੀ ਜ਼ਿਆਦਾ ਸੇਲ ਕੀਤੇ ਨੇ, ਇਹਦੇ ਵਿੱਚ ਬਹੁਤ ਸਾਰੇ ਕਲਰ ਸੀਗੇ। ਲਓ ਜੀ, ਸਿੰਪਲ ਦੁਪੱਟੇ ਵਗੈਰਾ ਡਾਈ ਕਰਵਾ ਕੇ ਹਨਾ ਇਦਾਂ ਹੀ ਮੰਗਵਾ ਲਏ ਸੀਗੇ, ਇਹਦੇ ਨਾਲ ਇਦਾਂ ਬਾਟਮ ਹੈਗੀ। ਬਾਕੀ ਸਟਿਚਿੰਗ ਲਈ ਵੀ ਗਿਆ ਹੋਇਆ ਇਹ ਵਾਲਾ ਸੂਟ, ਜਦੋਂ ਸਟਿਚ ਹੋ ਕੇ ਆ ਗਿਆ ਤੁਹਾਨੂੰ ਸ਼ੋਅ ਕਰ ਦਾਂਗੇ। ਲਓ ਜੀ, ਫਿਰ ਦੇਖੋ ਯੈਲੋ ਇਸ ਤਰ੍ਹਾਂ ਹੈਗੀ ਹੈਗੀ ਯੈਲੋ ਬਾਟਮ ਹੈਗੀ ਇਹਦੇ ਨਾਲ ਮੈਚਿੰਗ, ਠੀਕ ਹੈ ਜੀ। ਨਾਲ ਦੀ ਹੀ ਬਾਟਮ ਹੈਗੀ ਬਿਲਕੁਲ। ਇਹਦੇ ਵਿੱਚ ਕਲਰ ਹੈਗੇ ਨੇਗੇ। ਤੇਰਾਂ ਸੌ ਨੱਬੇ ਪ੍ਰਾਈਸ ਹੈ ਇਹਦਾ ਵੀ। ਕਲਰ ਤੁਹਾਨੂੰ ਆਪਾਂ ਸ਼ੋਅ ਕਰ ਦਿੰਨਾਂਗੇ ਹਨਾ ਪ੍ਰੋਪਰ ਤੁਹਾਨੂੰ ਖੋਲ ਕੇ, ਇੱਦਾਂ ਫਿਰ ਕਈ ਵਾਰ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈਗੀ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਫਟਾਫਟ ਚੱਕ ਲਓ ਜਲਦੀ ਜਲਦੀ ਭੈਣਾਂ ਹਨਾ, ਆਰਡਰ ਕਰੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਕਲਰ ਵੀ ਚੈੱਕ ਕਰੋ ਜੀ। ਦੇਖੋ ਸਾਰੇ ਸੋਹਣੇ ਨੇ ਕਲਰ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਭੈਣਾਂ ਦੀ ਬਹੁਤ ਸਾਰੀ ਡਿਮਾਂਡ ਸੀ ਵੀ ਸਾਨੂੰ ਵਧੀਆ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਓ, ਫਟਾਫਟ ਚੱਕ ਲਓ ਹਨਾ ਜਿਹੜੀਆਂ ਭੈਣਾਂ ਨੂੰ ਲੋੜ ਸੀ ਪਸ਼ਮੀਨੇ ਦੇ ਸੂਟਾਂ ਦੀ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।